ਤੇ ਕਿੰਨੇ ਦਿਨ ਰਹਿ ਗਏ?
5।
ਕਿੰਨੇ ਕਦੋਂ ਦੀ ਹੈ?
16।
16 ਦੀ ਹੈ?
ਹਾਂਜੀ।
ਅੱਜ ਤਰੀਕ ਕਿੰਨੀ ਹੋ ਗਈ?
ਅੱਜ 8।
8, ਠੀਕ ਹੈ।
ਕੋਈ ਨਹੀਂ, ਇਹਨਾਂ ਦੇ ਅੱਗੇ ਗ੍ਰੰਥੀ ਤੇ ਅੱਗੇ ਅੱਗੇ
ਤੂੰ ਖਾਲਸਾ ਗਿਆ ਕਿ ਬੇਲੀ ਉੱਤੇ ਠੀਕ ਆ ਓਏ।
ਕਿਵੇਂ?
ਹੋਲਡਿੰਗ।
ਉਹਦੇ ਕੀ ਯਾਰ ਹੋਣੀ ਉਹ ਭਾਰਤ ਦਾ ਕਾਊ ਭਾਰਤ।
ਬਾਬੇ ਨੂੰ 2 ਮਿੰਟ ਲੈ ਬਾਹਰ ਲੈ ਜਾ ਹਨੀ, ਬਾਹਰਲੇ ਪਾਸੇ ਲੈ ਜਾ, ਗੱਲ ਕਰਦਾ।
ਆਹ ਬਾਬੇ katha ਕਰਦੇ ਸੀ।
ਨਹੀਂ, ਉਹ ਕਾਊ ਭਾਰਤ ਦਾ ਗਿਆ ਤੇ ਇੱਥੇ ਹੀ ਹੈ।
ਨਹੀਂ ਨਹੀਂ, ਇੱਥੇ ਹੀ ਹੋ।
ਇੱਥੇ ਹੀ ਅੱਗੇ ਅੱਜ ਦੇਖਾਂਗੇ ਯਾਰ ਤਾਰੀ ਨਹੀਂ ਕਰੀਏ ਅੱਜ ਕੇ।
ਹਾਂਜੀ, ਲਗਭਗ।
ਅੱਜ ਤਾਂ ਲਗਭਗ ਤਾਂ ਛੁੱਟੀ ਹੈ ਮੈਨੂੰ ਲੱਗਦਾ ਜਾ ਯਾਰ।
ਛੁੱਟੀ ਦਾ ਕਾਲਜਾਂ ਦੀ ਨਹੀਂ ਹੁੰਦੀ।
ਸਕੂਲ ਜਾਏਗਾ?
ਦੇਖਦੇ ਹਾਂ ਅੱਜ ਇੱਕ ਮਿਊਜ਼ਿਕ ਦੀ ਕਲਾਸ ਹੁੰਦੀ ਹੈ ਨਾ ਮੇਰੀ।
ਨਹੀਂ, ਉਹ ਤਾਂ ਜਾਣਾ ਜਲਦੀ ਫਿਰ ਮੈਨੂੰ ਤਾਂ ਗਿਆਨੀ ਤੇ ਭੈਣ ਤਾਂ ਘਰੇ ਹੋਣੇ।
ਹਾਂ ਹਾਂ, ਸਾਰੇ ਘਰੇ ਆ।
ਠੀਕ ਹੈ ਜੀ, ਮੰਮੀ ਵੀ ਘਰੇ ਹੋਣੀ।
ਹਾਂਜੀ ਹਾਂਜੀ।
ਬਸ ਫੇਰ ਠੀਕ ਹੈ।
ਆ ਦੇਖੀ, ਚੱਲ ਗਈ ਰਿਕਾਰਡਿੰਗ?
ਫੇਰ ਠੀਕ ਹੈ।
ਹਾਂਜੀ।
ਚੱਲ ਗਈ।
ਚੱਲ ਗਈ।
ਸਤਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਬਾਵਰ ਸੋਏ ਰਹੇ ਰਹਾਉ। ਮੋਹ ਕੁਟੰਬ ਬਿਖੈ ਰਸ ਮਾਤੇ, ਮਿਥਿਆ ਗਹਿਣ ਗਹੇ। ਮਿਥਨ ਮਨੋਰਥ ਸੁਪਨਾ ਆਨੰਦ ਉਲਾਸ, ਮਨ ਮੁਖ ਸਤ ਕਹੇ। ਅੰਮ੍ਰਿਤ ਨਾਮ ਪਦਾਰਥ ਸੰਗੇ, ਤਿਲ ਮਰਮ ਨ ਲਹੇ। ਕਰ ਕਿਰਪਾ ਰਾਖੇ ਸਤ ਸੰਗੇ, ਨਾਨਕ ਸਰਣ ਆਹੇ। ਕਰ ਕਿਰਪਾ ਰਾਖੇ ਸਤ ਸੰਗੇ, ਨਾਨਕ ਸਰਣ ਆਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਹੀ ਕਿਛ ਹੋ ਨਹੀਂ ਕਿਛ ਆਹੇ ਨ ਮੋਰਾ, ਅਵਸਰ ਰਜਾ ਰਾਖ ਲਿਓ ਸਦਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਜੋ ਸਤਿਗੁਰਾਂ ਨੇ ਬਖਸ਼ਿਸ਼ ਕੀਤੀ। ਆਸਾ ਮਹੱਲਾ ਪੰਜਵਾਂ ਆਸਾ ਰਾਗ ਹੈ। ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ 13ਵੇਂ ਘਰ ਦਾ ਦੂਜਾ ਸ਼ਬਦ ਤੇ ਲੜੀਵਾਰ ਦਾ 142 ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 406 ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪੰਜਵਾਂ। ਬਾਵਰ ਸੋਏ ਰਹੇ ਰਹਾਉ। ਕਹਿੰਦੇ ਬੋਰਾ ਹੋਇਆ, ਪਾਗਲ ਹੋਇਆ ਹੰਕਾਰ ਵਿੱਚ, ਇਹ ਸੁੱਤਾ ਰਹਿੰਦਾ ਗਫਲਤ ਦੀ ਨੀਂਦ ਵਿੱਚ। ਕਹਿੰਦਾ ਜੋ ਕਰਦਾ ਮੈਂ, ਜੋ ਕੀਤਾ ਮੈਂ, ਸਹੀ ਕੀਤਾ ਮੈਂ ਕੀਤਾ, ਗਲਤ ਕੀਤਾ ਤੇ ਨਿਰੰਕਾਰ ਹੈ। ਕਹਿੰਦੇ ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਦਿੱਤਾ, ਹਉ ਵਿੱਚ ਲਿਆ। ਸਾਰੀ ਉਮਰ ਹਉ ਮੈਂ ਮੇਰੀ ਵਿੱਚ ਹੀ ਫਸਿਆ ਰਹਿੰਦਾ ਤੇ ਹਉ ਮੈਂ ਮੇਰੀ ਵਿੱਚ ਹੀ ਇਸ ਸੰਸਾਰ ਤੋਂ ਕੂਚ ਕਰ ਜਾਂਦਾ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ, ਭਾਈ ਸਾਰੀ ਉਮਰ ਪਾਗਲਾਂ ਵਾਂਗ ਹੰਕਾਰ ਦੀਆਂ ਪੰਡਾਂ ਸਿਰ ਤੇ ਬੰਨੀ ਬੈਠਾ।
ਸਿਰਫ ਹੰਕਾਰ ਦੀਆਂ ਨਹੀਂ। ਮੋਹ ਕੁਟੰਬ ਵਿਖੈ ਰਸ ਮਾਤੇ ਮਿਥਿਆ ਗਹਿਣ ਗਏ। ਮੋਹ ਵਿੱਚ, ਕਿਹਦੇ ਮੋਹ ਵਿੱਚ? ਕੁਟੰਬ, ਪਰਿਵਾਰ ਦੇ ਮੋਹ ਵਿੱਚ, ਵਿਖੈ ਰਸ ਮਾਤੇ, ਵਿਖੈ ਜ਼ਹਿਰ ਦੇ ਰਸਾਂ ਦੇ ਵਿੱਚ ਮਸਤ ਹੋਇਆ ਰਹਿੰਦਾ ਹੈ। ਮਿਥਿਆ ਭਾਵ ਝੂਠ, ਜਿਹਨੂੰ ਸਤਿਗੁਰੂ ਸੁਖਮਨੀ ਸਾਹਿਬ ਜੀ ਕਹਿੰਦੇ ਨੇ, ਮਿਥਿਆ ਤਨ ਧਨ ਕੁਟੰਬ ਸਬਾਇਆ, ਮਿਥਿਆ ਹਉਮੈ ਮਮਤਾ ਮਾਇਆ। ਜੋ ਕੁਝ ਹੈ, ਚਾਹੇ ਰਾਜ ਭਾਗ, ਧੀਆਂ ਪੁੱਤਰ, ਇਸਤਰੀ ਕਲੱਤਰ, ਸਤਿਗੁਰੂ ਕਹਿੰਦੇ ਨੇ ਚਾਹੇ ਮਹਿਲ ਮਾੜੀਆਂ ਨੇ, ਚਾਹੇ ਤੇਰੀ ਜ਼ਿੰਦਗੀ ਹੈ, ਚਾਹੇ ਪੰਜ ਭੌਤਿਕ ਸਰੀਰ ਹੈ, ਸਭ ਕੁਝ ਮਿਥਿਆ ਹੈ, ਭਾਵ ਝੂਠ ਹੈ। ਕਹਿੰਦੇ ਇਹਦੇ ਵਿੱਚ ਗਹਿਣ ਗਏ ਦਿਨ ਰਾਤ ਖਚਤ ਹੋ ਜਾਂਦਾ ਹੈ। ਸਤਿਗੁਰੂ ਤਾਂ ਹੀ ਬਾਣੀ 'ਚ ਕਹਿੰਦੇ ਨੇ, ਗਹਿ ਗਚ ਪਰਿਓ ਕੁਟੰਬ ਕੈ ਕੰਠ ਰਹਿ ਗਇਓ ਰਾਮ, ਆਏ ਪਰੇ ਧਰਮ ਕਾ ਰਾਇ ਕੇ ਵਿਚੈ ਤੂਮਾ ਧਾਮ। ਕਹਿੰਦੇ ਸਾਰੀ ਉਮਰ ਇਸ ਸੰਸਾਰ ਦੇ ਪਰਿਵਾਰ ਦੇ ਗਹਿ ਗੱਚ ਵਿੱਚ ਫਸਿਆ ਰਹਿ ਜਾਂਦਾ ਹੈ, ਕਿਤੇ ਨਾਮ ਜਪਣਾ ਨਹੀਂ ਕਰਦਾ। ਮਿਥਨ ਮਨੋਰਥ ਸੁਪਨ ਆਨੰਦ ਉਲਾਸ ਮਨ ਮੁਖ ਸਤ ਕਹੇ। ਮਿਥਨ ਕਹਿੰਦੇ ਝੂਠੇ ਮਨੋਰਥਾਂ ਦੇ ਪਿੱਛੇ ਲੱਗਿਆ ਰਹਿਣਾ ਭਾਈ, ਅਣਹੋਂਦੇ ਮਨੋਰਥ ਮਨੋਂ ਦੇ ਮਨ ਦੇ ਸੰਕਲਪਾਂ ਪਿੱਛੇ, ਆਨੰਦ ਪਿੱਛੇ ਲੱਗਿਆ ਰਹਿਣਾ, ਸੁਪਨੇ ਵਿੱਚ ਸੁੱਖਾਂ ਨੂੰ ਚਿੱਤ ਕਰਕੇ ਮੂੰਹ ਬੋਲ ਕੇ ਸੱਚੇ ਸਮਝ ਕੇ ਬੈਠਾ ਰਹਿਣਾ। ਕਹਿੰਦਾ ਵੀ ਜੋ ਸੁੱਖ ਹੈ ਇਹ ਚੰਗਾ ਹੈ, ਇਹ ਸੱਚ ਹੈ। ਤੇ ਸਤਿਗੁਰੂ ਇਹੀ ਕਹਿੰਦੇ ਨੇ ਮਿਥਨ ਮਨੋਰਥ, ਜਿਹੜੇ ਮਨ ਦੀਆਂ ਕਾਮਨਾਵਾਂ ਨੇ ਇਹ ਵੀ ਝੂਠੀਆਂ ਨੇ, ਮਨੋਰਥ ਵੀ ਝੂਠੇ ਨੇ। ਸੁਪਨ, ਇੱਕ ਸੁਪਨੇ ਦੀ ਨਿਆਈ ਆਨੰਦ ਨੂੰ ਵੀ ਸੱਚ ਮੰਨੀ ਬੈਠਾ, ਜੈਸਾ ਸੁਪਨਾ ਰੈਣ ਕਾ ਤੈਸਾ ਇਹੋ ਸੰਸਾਰ। ਕਹਿੰਦੇ ਜਿਵੇਂ ਸੁਪਨਾ ਰਾਤ ਦਾ ਹੈ ਉਸੇ ਤਰ੍ਹਾਂ ਇਹ ਸੰਸਾਰ ਹੈ। ਤੇ ਇਸ ਸੰਸਾਰ ਵਿੱਚ ਸੁਪਨੇ ਵਿੱਚ ਬੰਦਾ ਕੁਝ ਖੱਟ ਨਹੀਂ ਸਕਦਾ ਤੇ ਇਸ ਸੰਸਾਰ ਵਿੱਚੋਂ ਵੀ ਕੁਝ ਨਹੀਂ ਖੱਟ ਸਕਦਾ। ਇਸ ਲਈ ਭਾਈ ਨਾਮ ਜਪਣਾ ਕਰੀਏ। ਤੇ ਕਿਹੜੀ ਚੀਜ਼ ਹੈ ਜਿਹੜੀ ਨਾਲ ਜਾਏਗੀ? ਇਹ ਸਾਰਾ ਇੱਕ ਸੁਪਨੇ ਦੀ ਨਿਆਈ ਹੈ। ਕੋਈ ਸੁਪਨੇ ਵਿੱਚ ਰਾਜਾ ਬਣ ਜਾਂਦਾ, ਕੋਈ ਰੰਕ ਬਣ ਜਾਂਦਾ, ਕੋਈ ਅਮੀਰ ਬਣ ਜਾਂਦਾ, ਕੋਈ ਗਰੀਬ, ਕੋਈ ਪਰਮਾਤਮਾ ਦੇ ਨੇੜੇ ਹੋ ਜਾਂਦਾ, ਕੋਈ ਦੂਰ, ਪਰ ਹੈ ਸਾਰਾ ਸੁਪਨੇ ਦੀ ਨਿਆਈ। ਸਤਿਗੁਰੂ ਤਾਂ ਹੀ ਤਾਂ ਬਾਰ-ਬਾਰ ਬਾਣੀ 'ਚ ਕਹਿੰਦੇ ਨੇ, ਜਾਗ ਲੈ ਹੋਰੇ ਮਨਾ ਜਾਗ ਲਿਓ ਕਾਂ ਗਫਲਤ ਹੋਇਆ। ਕਿਉਂ ਸੁਪਨੇ ਦੀ ਗਫਲਤ ਦੀ ਨੀਂਦ ਵਿੱਚ ਸੁੱਤਾ ਹੈ? ਜਾਗਣਾ ਕਰ। ਇਹ ਪਰਿਵਾਰ, ਇਹ ਕੁਟੰਬ, ਇਹ ਸਰਬੰਸ, ਇਹ ਸਰਬ ਪਰਿਵਾਰ, ਇਹ ਜਿਹੜਾ ਤੂੰ ਮੋਹ ਮਲਾਇਆ, ਲੋਭ ਲਾਇਆ, ਇਹ ਸਾਰਾ ਸੁਪਨੇ ਦੀ ਨਿਆਈ ਹੈ। ਕਿਉਂਕਿ ਇਹ ਇੱਥੇ ਸੰਸਾਰ ਵਿੱਚ ਆ ਕੇ ਚਿੰਬੜਿਆ ਤੇ ਸੰਸਾਰ ਵਿੱਚ ਹੀ ਰਹਿ ਜਾਏਗਾ। ਮਨ ਮੁਖ ਸਤ ਕਹੇ, ਮਨ ਤੋਂ ਮੁਖ ਤੋਂ ਸੱਤ ਮੰਨਦਾ ਵੀ ਇਹੀ ਜੋ ਕੁਝ ਹੈ ਇਹ ਸੱਤ ਹੈ। ਅੰਮ੍ਰਿਤ ਨਾਮ ਪਦਾਰਥ ਸੰਗੇ ਤਿਨ ਮਰਮ ਨ ਲਹੇ। ਅੰਮ੍ਰਿਤ ਨਾਮ ਮਰਨ ਤੋਂ ਰਹਿਤ ਜਿਹੜਾ ਨਾਮ ਹੈ, ਇਹ ਪਦਾਰਥ ਚਾਰ ਪਦਾਰਥ ਮੰਗਦਾ, ਧਰਮ, ਅਰਥ, ਕਾਮ, ਮੋਖ, ਇਹ ਸੰਗੇ ਤਿਲ ਮਰਮ ਨਾ ਲਹੇ। ਕਹਿੰਦੇ ਇਹ ਮੰਗਣਾ ਕਰਦਾ, ਪਦਾਰਥਾਂ ਦੇ ਵਿੱਚ ਲੱਗਿਆ ਰਹਿੰਦਾ, ਪਦਾਰਥਾਂ ਨੂੰ ਸੱਤ ਕਰਕੇ ਮੰਗਦਾ, ਮੰਨਦਾ। ਜਿਹਨੂੰ ਸਤਿਗੁਰੂ ਕਹਿੰਦੇ ਨੇ ਜੋ ਅਮਰ ਕਰਨ ਵਾਲਾ ਪਰਮੇਸ਼ਰ ਦਾ ਨਾਮ ਰੂਪੀ ਹੈ, ਉਹ ਸਦਾ ਨਾਲ ਜਾਣ ਵਾਲਾ ਹੈ, ਉਸ ਨੂੰ ਤਿਲ ਮਾਤਰ ਵੀ ਇਹ ਭੇਤ ਨਹੀਂ ਪ੍ਰਾਪਤ ਕਰਦਾ, ਤਿਲ ਮਾਤਰ ਵੀ ਸਾਂਝ ਉਸ ਨਾਮ ਨਾਲ ਨਹੀਂ ਪਾਣਾ ਕਰਦਾ, ਕਦੇ ਨਾਮ ਨੂੰ ਮੰਗਣਾ ਨਹੀਂ ਕਰਦਾ, ਨਾਮ ਨੂੰ ਪੱਲੇ ਨਹੀਂ ਬੰਨਦਾ, ਹਮੇਸ਼ਾ ਕੂੜ ਵਿਆਜਦਾ ਹੈ, ਕੂੜ ਇਕੱਠਾ ਕਰਦਾ ਹੈ। ਕਰ ਕਿਰਪਾ ਰਾਖੇ ਸਤਸੰਗੇ ਨਾਨਕ ਸਰਣ ਆਹੇ। ਮੇਰੇ ਸਤਿਗੁਰੂ ਕਿਰਪਾ ਕਰਕੇ ਸਤ ਸੰਗਤ ਵਿੱਚ ਰੱਖਣਾ ਕਰ, ਤੇਰੀ ਸੰਗਤ ਦਾ ਦੀਦਾਰਾ ਬਖਸ਼ਣਾ ਕਰ। ਸਰਨ ਨਾਨਕ ਸਰਣ ਆਹੇ, ਦਾਸ ਨਾਨਕ ਤੇਰੀ ਸ਼ਰਨ ਵਿੱਚ ਆਇਆ ਮੇਰੇ ਸਤਿਗੁਰੂ, ਕਿਰਪਾ ਕਰ, ਕਿਰਪਾ ਕਰਕੇ ਤੇਰੀ ਸਤ ਸੰਗਤ ਬਖਸ਼। ਦਾਸ ਨਾਨਕ ਤੇਰੀ ਸ਼ਰਨ ਵਿੱਚ ਆਇਆ, ਮੇਰਾ ਪਾਰ ਉਤਾਰਾ ਕਰ, ਇਸ ਸੁਪਨੇ ਚੋਂ ਜਗਾ ਕੇ ਤੇਰੇ ਨਾਮ ਨਾਲ ਜੋੜਨਾ ਕਰ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਤਾਂ ਸ੍ਰੀ ਗੁਰੂ ਨਾਨਕ ਸਾਹਿਬ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ। ਦਿਓ ਅਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਇਜਾਜ਼ਤ ਆ ਜਾਵੇ। ਲੇਖਿਆ ਕਟੈ ਨਾ ਛੁੱਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਆਂ ਜੋ ਹੋਵੈ ਸਹਿ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਸਨੀ ਸੇਠ, ਮਾਲਿਕ ਸੁੱਖ ਰੱਖੇ।